ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੰਡੇ, ਲੰਡੇ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜ ਦੇ ਪਿੰਡਾਂ ਦੇ ਵਿੱਚ ਦੋਸਤੋ ਸਮਾਲਸਰ ਬਿਲਕੁਲ ਨੇੜ ਹੈ, ਇਹ ਤੋਂ ਇਲਾਵਾ ਰੋਡੇ ਪਿੰਡ ਨੇੜ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਇੱਥੇ ਬਾਈ ਜੀ ਹੋਰੀ ਇਹ ਪਸ਼ੂ ਰੱਖਦੇ ਆ, ਗਾਵਾਂ ਰੱਖੀਆਂ ਹੋਈਆਂ, ਪਰ ਰੱਖੀਆਂ ਬੰਨ੍ਹ ਕੇ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਗਾਂ ਵਿਕਾਊ ਕੀਤੀ ਹੈ। ਗੱਲਬਾਤ ਕਰਾਂਗੇ ਇਹਦੇ ਸੰਬੰਧੀ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੂਗਾ। ਬਿਲਕੁਲ ਤਾਜੀ ਸੂਈ ਗਾਂ ਤੇ ਬੜੀ ਜ਼ਬਰਦਸਤ ਵੱਛੀ ਨੂੰ ਜਨਮ ਦਿੱਤਾ ਹੈ। ਸੀਮਨ ਡਿਟੇਲ ਵੱਛੀ ਦੀ ਮਿਲ ਜਾਣੀ, ਕਿਉਂਕਿ ਸਟਰਾ ਵੀ ਬਾਈ ਦੇ ਹੱਥ 'ਚ ਆਪਾਂ ਜਦੋਂ ਗੱਲਬਾਤ ਕਰਾਂਗੇ ਉਦੋਂ ਬੁੱਲ ਦਾ ਨਾਂ ਪਤਾ ਲੱਗੂਗਾ ਆਪਾਂ ਨੂੰ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਦੇ ਰਹੋ। ਪਸ਼ੂ ਕਿਤੋਂ ਵੀ ਖਰੀਦਦੇ ਹੋ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਦੋਂ ਵੀ ਤੁਸੀਂ ਕੋਈ ਗਾਂ, ਮੱਝ, ਕੋਈ ਵੱਛੀ, ਕੱਟੀ, ਕੋਈ ਵੀ ਪਸ਼ੂ ਖਰੀਦਣਾ ਕੋਲੋਂ ਆ ਕੇ ਦੇਖਿਆ ਕਰੋ, ਕਿਉਂਕਿ ਅਸਲ ਦੇ ਵਿੱਚ ਸਹੀ ਜੱਜਮੈਂਟ ਹੁੰਦੀ ਹੈ ਜਦੋਂ ਸਾਹਮਣੇ ਖੜੇ ਹੋਈਏ। ਇਸ ਗਾਂ ਦੀ ਜੇ ਗੱਲ ਕਰਾਂ, ਜਿੰਨਾ ਕੁ ਮੈਂ ਇਹਨੂੰ ਪਰਸਨਲੀ ਦੇਖ ਰਿਹਾ ਤੇ ਇਹਦਾ ਬੜਾ ਜ਼ਬਰਦਸਤ ਢਾਂਚਾ ਦਿਸਦਾ ਕੋਲ ਆਇਆਂ ਤੋਂ। ਵੀਡੀਓ ਚੋਂ ਨਹੀਂ ਪਤਾ ਵੀ ਤੁਹਾਨੂੰ ਇਹ ਕਿੱਦਾਂ ਦੀ ਜੱਜਮੈਂਟ ਹੁੰਦੀ ਹੋਣੀ ਹੈ, ਪਰ ਜਦੋਂ ਕੋਲ ਆਉਂਗੇ ਮੈਨੂੰ ਲੱਗਦਾ ਵੀ ਵੀਡੀਓ ਨਾਲੋਂ ਤੁਹਾਨੂੰ ਇੱਕੀ ਲੱਗੂਗੀ, ਉੱਨੀ ਨਹੀਂ ਲੱਗਦੀ। ਖੈਰ ਜੱਜਮੈਂਟ ਆਪ ਕਰਕੇ ਆਪਦੀ ਤਸੱਲੀ ਨਾਲ ਖਰੀਦ ਲਿਓ। ਆਓ ਬਾਈ ਤੋਂ ਇਹਦੀ ਜਾਣਕਾਰੀ ਲਈਏ ਦੋਸਤੋ, ਤੇ ਫੇਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਚੰਗੇ ਦੁੱਧ ਵਾਲੀ ਗਾਂ ਅੱਜ ਇਸ ਵੀਡੀਓ 'ਚ ਤੁਹਾਨੂੰ ਦਿਖਾਉਣ ਲੱਗਾ। ਛਿੰਦੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਜੀ ਹੋਰਾਂ ਦਾ ਕੀ ਨਾਮ ਹੈ?
ਇਹ ਬਾਈ ਦਾ ਨਾਂ ਜੱਗਾ ਜੀ।
ਠੀਕ ਹੈ।
ਹਾਂਜੀ
ਅੱਛਾ, ਇਹ ਜਿਹੜੀ ਗਾਂ ਅੱਜ ਵੇਚਣ ਲੱਗੇ ਆ ਵੀਰ, ਇਹ ਕਿੰਨਵਾਂ ਸੂਆ ਸੂਪੀ ਬਾਈ?
ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ ਬਾਈ ਹੁਣ, ਤੇ ਆਪਣੀ ਕੱਲ ਦੀ ਸੂਈ ਵੀ ਆ ਇਹ।
ਠੀਕ ਹੈ, ਕੱਲ ਹੀ ਸੂਈ ਹੈ।
ਹਾਂਜੀ, ਤੇ ਇਹਨੇ ਏ ਬੀ ਐਸ ਦੀ ਆ ਬੋਮਰ ਬੁੱਲ ਦੀ ਵੱਛੀ ਨੂੰ ਜਨਮ ਦਿੱਤਾ ਜੀ।
ਏ ਬੀ ਐਸ ਦੇ ਬੂਮਰ ਬੁੱਲ ਦੀ ਵੱਛੀ ਹੈ, ਸਿੱਕਾ ਕੋਲ ਆ ਸਟਰਾ ਹਨਾ।
ਹਾਂਜੀ ਹਾਂਜੀ, ਕੋਲੇ ਆ ਜੀ।
ਠੀਕ ਹੈ। ਅੱਛਾ ਬਾਈ, ਕੱਲ ਦੀ ਸੂਈ ਹੈ, ਅੰਦਾਜ਼ਾ ਬੌਲਾ ਕਿੰਨਾ ਕੁ ਹੋਊਗਾ?
ਹਾਂਜੀ, ਇਹਦੇ ਥੱਲੇ ਬਾਈ ਲੀਟਰ ਬੌਲਾ ਹੈਗਾ ਜੀ ਹੁਣ।
ਬਾਈ ਲੀਟਰ ਬੌਲਾ ਹੋਊਗਾ।
ਹਾਂਜੀ, ਦੁੱਧ ਤੀਹ ਕਿਲੋ ਦੇ ਦਿੰਦੀ।
ਵੈਸੇ ਦੁੱਧ ਕਿੰਨਾ ਕੁ ਦੇ ਦਿੰਦੀ ਹੈ? ਤੀਹ ਕਿਲੋ ਵਾਂਗੂ ਦੇ ਦਿੰਦੀ ਹੈ।
ਹਾਂਜੀ, ਚੋਇਆ ਜੀ ਅਸੀਂ।
ਪਿਛਲੇ ਸੂਏ ਤੀਹ ਕਿਲੋ ਦੁੱਧ ਦਿੱਤਾ ਇਹਨੇ। ਰੇਟ ਕੀ ਰੱਖਦੇ ਹੋ ਛਿੰਦੇ ਬਾਈ?
ਰੇਟ ਇਹਦਾ ਜੀ ਇੱਕ ਪੱਚੀ ਹੈ ਜੀ।
ਸਵਾ ਲੱਖ ਰੁਪਏ ਡਿਮਾਂਡ ਹੈ।
ਹਾਂਜੀ ਹਾਂਜੀ
ਤੋਰ ਗਏ ਇਹਨੂੰ ਆਪਾਂ ਦੋਸਤੋ, ਤੋਰ ਕੇ ਦਿਖਾਉਂਦੇ ਹਾਂ। ਵੱਛੀ ਬਾਰੇ ਤੁਸੀਂ ਕਹਿ ਰਹੇ ਸੀਗੇ ਵੱਛੀ ਜੇ ਕੋਈ ਛੱਡਣੀ ਚਾਹਵੇ ਰੱਖ ਲਾਂਗੇ।
ਹਾਂਜੀ, ਛੱਡ ਲਾਂਗੇ ਆਪਾਂ, ਰੱਖ ਲਾਂਗੇ ਜੀ ਜੋ ਵੀ ਛੱਡੇ।
ਠੀਕ ਹੈ, ਖੋਲੀ ਬਾਈ। ਦੋਸਤੋ ਬਾਈ ਵੈਸੇ ਗੱਲ ਕਰਦੇ ਸੀ, ਕਹਿੰਦੇ ਵੀ ਜੇ ਕੋਈ ਭਰਾ ਕੱਲੀ ਗਾਂ ਲਿਜਾਣੀ ਚਾਹਵੇ ਤੇ ਵੱਛੀ ਰੱਖ ਵੀ ਲਵਾਂਗੇ।
ਪਰ ਇਹ ਵੱਛੀ ਤਾਂ ਕਰਦੀ ਬਹੁਤ ਆ ਜੀ, ਵੱਛੀ ਬਿਨਾਂ ਤੁਰਦੀ ਵੀ ਨਹੀਂ ਗੀ।
ਅੱਛਾ ਠੀਕ ਹੈ, ਹਜੇ ਕੱਲ ਹੀ ਸੂਈ ਹੈ ਦੋਸਤੋ ਤੇ ਵੱਛੀ ਦੀ ਖਿੱਚ ਜ਼ਿਆਦਾ ਕਰਦੀ ਹੈ।
ਹਾਂਜੀ,
ਹੱਥੀਂ ਚੁਆਈ ਵਾਲੇ ਥਣ, ਵੱਡਾ ਢਾਂਚਾ ਹੈ। ਮੈਂ ਤਾਂ ਹੀ ਕਹਿ ਰਿਹਾ ਸੀ ਵੀ ਕਈ ਵਾਰ ਵੀਡੀਓ 'ਚ ਤੁਹਾਨੂੰ ਹੋ ਸਕਦਾ ਹੋਰੋਂ ਲੱਗਦੀ ਹੋਵੇ, ਪਰ ਬਹੁਤ ਸੋਹਣਾ ਸਟਰਕਚਰ ਹੈ ਦੋਸਤੋ। ਪਿੱਛੋਂ ਭਾਰੀ ਗਾਂ, ਹਵਾਨਾ ਦੇਖੋ, ਹਵਾਨੇ ਦੇ ਉੱਤੇ ਨਾੜਾਂ ਚੰਗਾ। ਲਿਆ ਛਿੰਦੇ ਬਾਈ ਵਾਪਸ।
ਬਾਕੀ ਸੀਲ ਬਹੁਤ ਆ ਜੀ, ਭਾਵੇਂ ਦੋਨੇ ਪਾਸੇ ਬਹਿ ਕੇ ਚੋਲੋ ਤੇ ਭਾਵੇਂ ਇੱਕ ਪਾਸੇ।
ਅੱਛਾ ਠੀਕ ਹੈ।
ਹਾਂਜੀ
ਸੋ ਦੋਸਤੋ ਚਵਾਈ 'ਚ ਠੰਡੀ ਸੀਲ ਹੈ। ਹੋਈ ਪਾਸੇ ਮੜਿਆ ਬਾਈ, ਗਾਂ ਦਾ ਸਟਰਕਚਰ ਦੇਖੋ ਤੁਸੀਂ, ਬੜੀ ਚੰਗੀ ਸੋਹਣੀ ਲੱਗੀ ਦੋਸਤੋ ਗਾਂ ਦਿਲ ਨੂੰ ਆਪ ਨੂੰ ਵੀ। ਤੁਸੀਂ ਹਵਾਨੇ ਦੀ ਸ਼ਕਲ ਸ਼ੇਪ ਇਸ ਤਰੀਕੇ ਨਾਲ ਦੇਖ ਸਕਦੇ ਹੋ। ਜਦੋਂ ਭਲੂਣ ਉੱਤਰ ਗਈ ਹਵਾਨੇ ਤੋਂ, ਤੁਸੀਂ ਦੇਖੋ ਭਲੂਣ ਕਾਫੀ ਹੈ, ਤੇ ਉਸ ਤੋਂ ਬਾਅਦ 'ਚ ਥਣ ਬੜਾ ਸੋਹਣਾ ਹੱਥੀਂ ਚਵਾਈ ਵਾਲਾ ਨਿਖਰਨਾ ਹੈ, ਤੇ ਦੂਜੀ ਗੱਲ ਹਵਾਨਾ ਉੱਚਾ ਵੀ ਉੱਠੂਗਾ। ਛਿੰਦੇ ਬਾਈ ਫੇਰ ਸਿੱਧੀ ਲੈ ਜਾਇਓ।
ਹਾਂਜੀ ਹਾਂਜੀ,
ਸੋ ਇਹ ਬੰਨ ਕੇ ਰੱਖੀ, ਸਿੱਧੀ ਜਾਣ ਦੇ ਬਈ, ਬੰਨ ਕੇ ਰੱਖੀਆਂ ਹੋਈਆਂ ਗਾਵਾਂ ਚੋਂ ਦੋਸਤੋ ਗਾਂ ਤੁਹਾਨੂੰ ਦਿਖਾ ਰਹੇ ਆ ਤੇ ਮੈਨੂੰ ਆਸ ਆ ਵੀ ਤੁਹਾਨੂੰ ਪਸੰਦ ਆਊਗੀ। ਬੱਚੇ ਦੀ ਖਿੱਚ ਕਰਦੀ ਆ, ਪਰ ਜਿਵੇਂ ਸੰਗਲ ਉੱਤੇ ਸਿੱਟਤਾ ਤਾਂ ਮਸਤੀ ਨਾਲ ਹੀ ਆਊਗੀ, ਕੋਈ ਬਾਹਲਾ ਐ ਨਹੀਂ ਲੱਗਦਾ ਵੀ ਕੋਈ ਭੱਜ ਨੱਸ ਕਰੂਗੀ। ਜੇ ਕੋਈ ਵੀਰ ਘਰਾਂ 'ਚ ਕਈ ਵਾਰਾਂ ਔਰਤਾਂ ਪਸ਼ੂ ਪਾਲਣ ਦਾ ਕੰਮ ਕਰਦੀਆਂ ਤਾਂ ਤੰਗ ਜਾ ਕਰਨ ਵਾਲੀ ਗਾਂ ਨਹੀਂ ਲੱਗਦੀ ਇਹ। ਸੋ ਕੋਲੋਂ ਨਿਰਖ ਪਰਖ ਤੁਸੀਂ ਕਰ ਲਿਓ ਦੋਸਤੋ। ਤੇ ਵੱਛੀ ਦੇਖੋ ਇਹਦੀ ਕਮਾਲ ਦੀ ਹੈ। ਮੇਰਾ ਦਿਲ ਮੰਨਦਾ ਵੀ ਇਹ ਰੇਟ ਵੀ ਤੁਹਾਨੂੰ ਜਾਇਜ਼ ਲੱਗੂਗਾ, ਕਿਉਂਕਿ ਵੱਛੀ ਦੀ ਕੀਮਤ ਵੀ ਵਿੱਚ ਐਡ ਕਰਿਓ।
ਹਾਂਜੀ।
ਚੰਗੀ ਵੱਛੀ ਦਾ ਮੁੱਲ ਅੱਜ ਦੇ ਟਾਈਮ 'ਚ ਚੰਗਾ ਹੀ ਹੁੰਦਾ।
ਬਾਕੀ ਬਈ ਆਪਾਂ ਵੇਚਣੀ ਨਹੀਂ ਸੀ ਇਹ, ਪਸ਼ੂਆਂ ਦੀ ਤੰਗੀ ਕਰਕੇ ਨਾ ਥੋੜਾ ਜਿਹਾ, ਉਹ ਸਾਰੀਆਂ ਹੀ ਵਹਿੜਾਂ ਗੱਭਣ ਆ।
ਅੱਛਾ,
ਤੇ ਇਹਨਾਂ ਨੇ ਸੋਚਿਆ ਵੀ ਆਪਾਂ ਇਹ ਸੇਲ ਕਰ ਦਿੰਦੇ ਆ।
ਠੀਕ ਹੈ, ਓਕੇ।
ਹਾਂਜੀ,
ਸੋ ਠੀਕ ਹੈ ਬਾਈ, ਬੰਦ ਦੇ ਸਿੰਦੇ।
ਠੀਕ ਹੈ ਜੀ।
ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹੀ ਵੈੜ, ਇਹ ਗਾਂ ਤੀਜਾ ਸੂਆ ਸੂਈ ਤੁਹਾਨੂੰ ਦਿਖਾਉਣੀ ਸੀ। ਧੰਨਵਾਦ ਜਿਹਨੇ ਵੀਡੀਓ ਨੂੰ ਦੇਖਿਆ। ਤੁਹਾਨੂੰ ਗਾਂ ਚੰਗੀ ਲੱਗੀ ਤਾਂ ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਬਹੁਤ ਮਿਹਰਬਾਨੀ।